ਹਾਂਜੀ, ਨਮਸਕਾਰ ਦੋਸਤੋ, ਮੈਂ ਪੰਜਾਬ ਯੂਥ ਲੀਡਰਸ਼ਿਪ ਪ੍ਰੋਗਰਾਮ ਦੇ ਤਹਿਤ ਇਸ ਵਕਤ ਮੈਂ ਪਹੁੰਚਿਆ ਹੋਇਆ ਅ, ਰੋਪੜ ਦੇ ਵਿੱਚ ਅਤੇ ਇਸ ਤਸਵੀਰ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਬਿਲਕੁਲ ਸਕੂਲਾਂ ਦੇ ਵਿੱਚ ਵਲੰਟੀਅਰ ਜਿਹੜੇ ਜਾ ਰਹੇ ਸੀਗੇ ਸਾਂਝੀ ਸਿੱਖਿਆ ਦੇ ਤਹਿਤ। ਮੈਡਮ ਜੀ, ਨਾਮ ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਨੀਤ ਕੌਰ ਹੈ।
ਹਰਨੀਤ ਕੌਰ, कहाँ से ਆਏ ਹੋ?
ਮੈਂ ਅੰਮ੍ਰਿਤਸਰ ਤੋਂ, ਹਾਂਜੀ।
ਤੇ ਅ, ਵੱਖ-ਵੱਖ ਅ, ਜਗ੍ਹਾ ਤੋਂ ਉੱਥੇ ਹੋਰ ਵੀ ਤੁਹਾਡੇ ਆਏ ਹੋਏ ਨੇ?
ਸਾਡੇ ਨਾਲ ਜਿਹੜਾ ਇਹ ਜਿਹੜਾ ਪੰਜਾਬ ਯੂਥ ਲੀਡਰਸ਼ਿਪ ਪ੍ਰੋਗਰਾਮ ਹੈ, ਜੋ ਸਾਂਝੀ ਸਿੱਖਿਆ ਚਲਾ ਰਹੀ, ਇਹ ਦੋ ਸਾਲ ਦਾ ਫੈਲੋਸ਼ਿਪ ਪ੍ਰੋਗਰਾਮ ਹੈ ਤੇ ਇੱਥੇ ਆਲ ਇੰਡੀਆ ਲੈਵਲ ਤੋਂ ਵੱਖ ਹਰ ਇੱਕ ਸਟੇਟ ਜਾਂ ਸਿਟੀ ਤੋਂ ਜਿਹੜੇ ਯੂਥ ਹੈ, ਉਹ ਜਿਹੜਾ ਜੁੜਦਾ ਹੈ। ਜਿਵੇਂ ਮੈਂ ਵੀ ਆਪਣੀ ਮਾਸਟਰਸ ਆਫ ਇੰਟਰਨੈਸ਼ਨਲ ਰਿਲੇਸ਼ਨਸ, ਜੋ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕੀਤੀ ਹੈ, ਕੰਪਲੀਟ ਕਰਨ ਤੋਂ ਬਾਅਦ ਮੈਨੂੰ ਮੇਰੇ ਸੀਨੀਅਰਸ ਤੋਂ ਇਹ ਮੌਕਾ ਪਤਾ ਚੱਲਿਆ ਕਿ ਇਵੇਂ ਦੀ ਵੀ ਇੱਕ ਫੈਲੋਸ਼ਿਪ ਪ੍ਰੋਗਰਾਮ ਹੈ। ਜਿਵੇਂ ਅਸੀਂ ਪੰਜਾਬ ਲਈ ਇੱਕ ਇੱਕ ਸੋਚ ਰੱਖ ਕੇ ਚੱਲਦੇ ਹਾਂ, ਅਸੀਂ ਕਿਵੇਂ ਉੱਤੇ ਜੁੜ ਸਕਦੇ ਹਾਂ, ਤੇ ਮੈਨੂੰ ਮੌਕਾ ਮਿਲਿਆ ਤੇ ਮੈਂ ਇਹ ਫੈਲੋਸ਼ਿਪ ਨੂੰ ਜੁਆਇਨ ਕੀਤਾ।
ਤੁਸੀਂ ਸ੍ਰੀ ਚਮਕੌਰ ਸਾਹਿਬ ਦੇ ਏਰੀਏ 'ਤੇ ਘੁੰਮੇ ਆ?
ਹਾਂਜੀ, ਮੈਂ ਡਿਸਟ੍ਰਿਕਟ ਰੂਪਨਗਰ ਚਮਕੌਰ ਸਾਹਿਬ ਬਲਾਕ ਨੂੰ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਜੁਆਇਨ ਕੀਤਾ। ਅੱਜ ਇਹ ਮੇਰੇ ਬਲਾਕ ਦੇ ਵਿੱਚ ਜਿਹੜੇ ਦੋ ਸਾਲ ਜਿਹੜੇ ਕੰਪਲੀਟ ਹੋਣ ਜਾ ਰਹੇ ਆ, ਅੱਜ ਅਸੀਂ ਉਹੀ ਜਿਹੜੀ ਮੇਰੀ ਗ੍ਰੈਜੂਏਸ਼ਨ ਸੈਰੇਮਨੀ ਆ, ਉਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
Very good. ਦੂਜੀ ਗੱਲ, ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਪਿੰਡਾਂ ਤੇ ਜਾਂਦੇ ਸੀਗੇ, ਸਕੂਲਾਂ ਦੇ ਵਿੱਚ ਜਾਂਦੇ ਸੀ, ਸਕੂਲਾਂ ਦੇ ਵਿੱਚ ਜਾ ਕੇ ਕੁਝ ਪਰ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਪ੍ਰੋਬਲਮ ਸੀਗੀ, ਦਰਖਤ ਸੀਗਾ।
ਹਾਂਜੀ। ਹਾਂਜੀ ਹਾਂਜੀ ਜਿਵੇਂ ਅਸੀਂ ਪਿੰਡ ਦੇ ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਜਾਂਦੇ, ਜਦੋਂ ਅਸੀਂ ਗਰਾਊਂਡ ਤੇ ਜਾਂਦੇ ਹਾਂ, ਇੱਕ ਜਦੋਂ ਅਸੀਂ ਗਰਾਊਂਡ ਦੇ ਵਿੱਚ ਜਾਂਦੇ ਹਾਂ ਤੇ ਸਾਨੂੰ ਕਾਫੀ ਜਿਹੜੀਆਂ ਸਮੱਸਿਆਵਾਂ, ਜਦੋਂ ਜੁੜਦੇ ਹਾਂ ਅਸੀਂ ਗਰਾਊਂਡ ਤੇ ਜਾ ਕੇ, ਫੀਲਡ ਤੇ, ਤੇ ਜਿਵੇਂ ਪਤਾ ਲੱਗੀਆਂ, ਜਿਵੇਂ ਚਮਕੌਰ ਸਾਹਿਬ ਦੀ ਮੈਂ ਗੱਲ ਕਰਾਂ ਤੇ ਚਮਕੌਰ ਸਾਹਿਬ ਇੱਕ ਕਾਫੀ ਜਿੱਥੇ ਹਰਿਆਲੀ ਵਾਲੀ ਜਿਹਨੂੰ ਜਗ੍ਹਾ ਕਿਹਾ ਜਾਂਦਾ, ਉਹ ਕਿਤੇ ਨਾ ਕਿਤੇ ਅਨਸੇਫ ਵੀ ਉਹ ਸਕੂਲ ਨੂੰ ਇਨਵਾਇਰਮੈਂਟ ਪ੍ਰੋਵਾਈਡ ਕਰਦੀ ਪਈ ਆ। ਕਾਫੀ ਜਿਹੜੇ ਜਿਹੜਾ ਸੰਘਣਾ ਜਿਹੜਾ ਉਹ ਏਰੀਆ, ਉਹ ਜਿਹੜੇ ਪੇੜ ਆ ਸਕੂਲਾਂ ਦੀ ਬਿਲਡਿੰਗ ਦੇ ਉੱਤੇ, ਕਾਫੀ ਵੱਡੇ ਵੱਡੇ, ਕ- ਕਾਫੀ ਪੁਰਾਣੇ ਪੇੜ ਲੱਗੇ ਹੋਏ ਆ ਤੇ ਉਹ ਸਕੂਲ ਦੀ ਬਿਲਡਿੰਗ ਲਈ ਜਿਹੜੇ ਕਾਫੀ ਅਨਸੇਫ ਨੇ। ਫਿਰ ਉਹਦੇ ਨਾਲ ਹੀ ਜਿਹੜਾ ਸਕੂਲਾਂ ਦੇ ਬੱਚਿਆਂ ਦੀ ਗਿਣਤੀ ਦੇ ਵਿੱਚ ਬੜੀ ਇਸ਼ੂ, ਜਿਹੜੀ ਸਮੱਸਿਆ ਅੱਜ ਦੇ ਪੰਜਾਬ ਦੀ ਜਿਹੜੀ ਹੈਗੀ ਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਦੇ ਉੱਤੇ ਬਹੁਤ ਕਮੀ ਹੈ। ਹੋਰ ਵੀ ਜਿਹੜੇ ਮਤਲਬ ਕਿ ਇਹਦੀ ਅਨਅਵੇਅਰਨੈਸ ਬਾਰੇ ਕਿ ਹਰੇਕ ਜਿਵੇਂ ਸਕੂਲ ਮੈਨੇਜਮੈਂਟ ਕਮੇਟੀ ਦੀ ਜਿੱਥੇ ਗੱਲ ਕਰਦੇ ਆ ਤੇ ਉਹ ਸਿਰਫ ਸਕੂਲ ਜਿੱਥੇ ਸਾਈਨ ਕਰਨ ਆਉਂਦੇ ਆ, ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ, ਉਹਨਾਂ ਦੇ ਫਰਜ਼ਾਂ ਬਾਰੇ ਉਹਨਾਂ ਨੂੰ ਦੱਸਿਆ ਜਾਵੇ। ਇਹ ਦੋ ਸਾਲ ਦੀ ਜਿਹੜੀ ਮੇਰੀ ਜਰਨੀ ਦੇ ਵਿੱਚ ਮੈਂ ਵੱਧ ਤੋਂ ਵੱਧ ਇਹਦੇ ਤੇ ਕੰਮ ਕਰ ਪਾਈ।
ਬਹੁਤ ਬਹੁਤ ਵਧਾਈ ਤੁਹਾਨੂੰ।
कुछ पेंडिंग अमाउंट भी था स्कूल के पास, तो फिर बात की गई और पता चला कि वो शायद सत्तर पचहत्तर हज़ार रुपए के लगभग ज़रूरत थी। फिर मैंने सरपंच जी से और सारे लोगों से बात की कि आप क्या कर सकते हैं, तो उसी वक्त एक एस एम सी मेंबर थे जितेंद्र जी, उन्होंने ग्यारह सौ रुपये निकाल के दिए। बोले, मैं शुरुआत करता हूँ और हम पिंड के थ्रू और जहाँ तक भी हो सकता है हम चंदा करेंगे। हम गुरुद्वारे और दूसरे कामों के लिए करते हैं, तो शिक्षा भी एक मंदिर है, स्कूल भी एक मंदिर है, ये हमारे बच्चों को भविष्य को अच्छा बनाता है, इसके लिए भी हम चंदा करेंगे और हम कोशिश करेंगे कि ये कमरे का काम पूरा हो पाए और पैसे जुड़ पाए। और पिंड वालों ने साठ हज़ार के लगभग पैसे जोड़कर ये कमरे का काम पूरा कराया और आज ये कमरा इधर शानदार है, इधर बना हुआ है।
ਸਟੇਜ ਤੇ ਆ ਕੇ ਥੋੜਾ ਜਿਹਾ ਸਾਂਝੀ ਸਿੱਖਿਆ ਦੇ ਬਾਰੇ ਦੇ ਵਿੱਚ।
ਮਾਈਕ ਤੋਂ ਬਿਨਾਂ ਠੀਕ ਹੈ, ਠੀਕ ਹੈ। ਹੈ। ਤੇ ਉਸ ਤੋਂ ਬਾਅਦ ਹਾਇਰ ਐਜੂਕੇਸ਼ਨ ਲਈ ਮੈਂ ਪਟਿਆਲੇ ਆ ਗਈ ਸੀ। ਇੰਜੀਨੀਅਰਿੰਗ ਕੀਤੀ ਥਾਪਰ ਯੂਨੀਵਰਸਿਟੀ ਤੋਂ, ਉੱਥੇ ਹੀ ਫਿਰ ਮੈਂ ਐਮ ਬੀ ਏ ਵੀ ਕੀਤੀ। ਤੇ ਇਹ ਦੋ ਹਜ਼ਾਰ ਚੌਦਾਂ ਪੰਦਰਾਂ ਦੀ ਗੱਲ ਹੈ ਜਦੋਂ ਅਮ, ਇਹ ਐਮ ਬੀ ਏ ਤੋਂ ਬਾਅਦ ਦੋ ਹਜ਼ਾਰ ਚੌਦਾਂ ਚ ਐਮ ਬੀ ਏ ਕੀਤੀ, ਦੋ ਹਜ਼ਾਰ ਸੋਲਾਂ ਤੋਂ ਮੈਂ ਅਮ, ਅਹਿਮਦਾਬਾਦ ਦੇ ਵਿੱਚ ਕੰਮ ਕਰਦੀ ਪਈ ਸੀ। ਤੇ ਅਹਿਮਦਾਬਾਦ ਜਾ ਕੇ ਕੰਮ ਕਰਨ ਦਾ ਕਾਰਨ ਇਹ ਸੀ ਕਿ ਉੱਥੋਂ ਸਿੱਖ ਕੇ ਆਈਏ ਤੇ ਵਾਪਸ ਪੰਜਾਬ ਜਾ ਕੇ ਉਹ ਚੀਜ਼ਾਂ ਨੂੰ ਲਾਗੂ ਕਰੀਏ। ਤੇ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕਿ ਅਸੀਂ ਕੁਝ ਦੋਸਤ ਸੀ ਜਿਹੜੇ ਪੰਜਾਬ ਅ, ਭਾਰਤ ਦੇ ਵਿੱਚ ਅੱਡ ਅੱਡ ਹਿੱਸਿਆਂ 'ਚ ਕੰਮ ਕਰਦੇ ਪਏ ਸੀ। ਮੈਂ ਅਹਿਮਦਾਬਾਦ ਸੀ, ਅ, ਸਾਡਾ ਇੱਕ ਦੋਸਤ ਸੀ, ਉਹ ਦਿੱਲੀ ਕੰਮ ਕਰਦਾ ਸੀ। ਅ, ਤੇ ਅਸੀਂ ਸਾਰੇ ਗੱਲ ਇਹ ਕਰਦੇ ਪਏ ਸੀ ਕਿ ਹੁਣ ਇੰਨੇ ਸਾਲ ਹੋ ਗਏ ਪੜ੍ਹਦਿਆਂ ਨੂੰ ਵੀ ਤੇ ਇੰਨਾ ਚੰਗੀਆਂ ਯੂਨੀਵਰਸਿਟੀਆਂ 'ਚ ਵੀ ਜਾਣ ਦਾ ਮੌਕਾ ਮਿਲਿਆ, ਘਰਦਿਆਂ ਨੇ ਉੱਥੇ ਵੀ ਭੇਜਿਆ ਹੈ। ਤੇ ਅਸੀਂ ਇਹ ਵੀ ਗੱਲ ਕਰਦੇ ਪਏ ਸੀ ਕਿ ਪੰਜਾਬ ਜਿਸ ਹਾਲਾਤਾਂ 'ਚ ਇਸ ਟਾਈਮ ਤੇ ਹੈਗਾ ਹੈ, ਉਸ ਟਾਈਮ ਤੇ ਮਾਈਗ੍ਰੇਸ਼ਨ ਜ਼ਿਆਦਾ ਸੀ, ਅਨਐਮਪਲੋਇਮੈਂਟ ਦਾ ਰੇਟ ਜ਼ਿਆਦਾ ਵੱਧਦਾ ਪਿਆ ਸੀ। ਉਦੋਂ ਡਰੱਗਸ ਦੀ ਸਮੱਸਿਆ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿੱਥੇ ਆਪਾਂ ਅ, ਉਹਦੇ ਕੀ ਹਾਲਾਤ ਨੇ, ਉਹਦੀ ਰਿਐਲਿਟੀ ਕੀ ਹੈ। ਤੇ ਸਿੱਖਿਆ ਦਾ ਪੱਧਰ ਇੰਨੇ ਐਫਰਟ ਕਰਨ ਤੋਂ ਬਾਅਦ ਫਿਰ ਦਿਨ ਪਰ ਦਿਨ ਥੱਲੇ ਜਾਂਦਾ ਪਿਆ ਸੀ। ਸੋ ਅਸੀਂ ਸਾਰੇ ਜਣੇ ਐਵੇਂ ਮਹੀਨੇ 'ਚ ਇੱਕ ਵਾਰੀ ਇਕੱਠੇ ਹੁੰਦੇ ਹੁੰਦੇ ਸੀ ਤੇ ਇਹਨਾਂ ਮੁੱਦਿਆਂ ਬਾਰੇ ਗੱਲ ਕਰਦੇ ਸੀ ਕਿ ਸਾਨੂੰ ਕੀ ਪਤਾ ਹੈ। ਤੇ ਉਹਦੇ ਲਾਸਟ ਤੇ ਇੱਕ ਗੱਲ ਕਰਦੇ ਹੁੰਦੇ ਸੀ ਕਿ ਕਿਉਂਕਿ ਅਸੀਂ ਪੰਜਾਬ ਤੋਂ ਆ, ਸਾਡਾ ਘਰ ਪੰਜਾਬ ਹੈ, ਅਸੀਂ ਵਾਪਸ ਕੀ ਦੇ ਸਕਦੇ ਹਾਂ ਉਹਨੂੰ।
ਕਰ ਸਕਾਂ। ਇਸ ਤਰ੍ਹਾਂ ਹੀ ਆਲਮ ਦੇ ਨਾਲ ਮੈਂ ਮਿਲ ਕੇ ਚੱਲੀ ਹਾਂ, ਜਿੱਥੇ ਵੀ ਪ੍ਰੋਬਲਮ ਕ੍ਰੀਏਟ ਆਉਂਦੀ ਸੀ, ਇਹ ਚੌਵੀ ਘੰਟੇ ਵਾਸਤੇ ਮੈਂ ਕਦੇ ਇਹ ਨਹੀਂ ਕਿਹਾ ਹੈਗਾ।
ਸਾਲ ਦੀ ਜਰਨੀ ਦੇ ਵਿੱਚ ਮੇਰੇ ਬਹੁਤ ਸਾਰੇ ਚੈਲੰਜ ਰਹੇ ਨੇ, ਬਹੁਤ ਸਾਰੀਆਂ ਮਤਲਬ ਕਿ ਅੱਛੀਆਂ ਚੀਜ਼ਾਂ ਰਹੀਆਂ ਨੇ ਜਿਹੜਾ ਮੈਂ ਕੰਮ ਕਰਿਆ ਆਪਣਾ। ਤੇ ਉਹਦੇ ਵਿੱਚ ਮੈਂ ਇੱਕ ਆਪਣੀ ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਉਣਾ ਚਾਹਾਂਗੀ ਆਲਮਪੁਰ ਦੀ। ਆਲਮਪੁਰ ਮੇਰਾ ਇੱਕ ਅਜਿਹਾ ਸਕੂਲ ਸੀਗਾ ਜਿੱਥੇ ਮੈਂ ਜਦੋਂ ਵਿਜ਼ਿਟ ਕੀਤਾ ਤਾਂ ਮੈਡਮ ਦਾ ਅੱਗੋਂ ਰਿਸਪੌਂਸ ਆਉਂਦਾ ਕਿ ਸਾਡੇ ਦੇ ਵਿੱਚ ਤੁਹਾਨੂੰ ਕੰਮ ਦਿਖੇਗਾ ਤਾਂ ਅਸੀਂ ਫੇਰ ਮੰਨਾਂਗੇ ਕਿ ਵਾਕਈ ਤੁਸੀਂ ਕੋਈ ਕੰਮ ਕਰਦੇ ਹੋ। ਤਾਂ ਇੱਕ ਚੈਲੰਜ ਦੇ ਤਰੀਕੇ ਨਾਲ ਮੈਨੂੰ ਉਹ ਚੀਜ਼ ਆਈ ਤੇ ਮੈਂ ਉਹ ਐਕਸੈਪਟ ਵੀ ਕੀਤੀ ਕਿ ਫਿਰ ਮੇਰੇ ਲਈ ਇੱਕ ਹੋਰ ਵੱਡੀ ਚੁਣੌਤੀ ਹੋ ਗਈ ਕਿ ਮੈਡਮ ਨੇ ਮੈਨੂੰ ਚੈਲੰਜ ਦਿੱਤਾ ਤੇ ਹੁਣ ਉਹ ਚੈਲੰਜ ਨੂੰ ਮੈਂ ਪੂਰਾ ਵੀ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ। ਅ, ਸਾਂਝੀ ਸਿੱਖਿਆ ਸੱਤ ਸਾਲ ਪਹਿਲਾਂ ਸਾਂਝੀ ਸਿੱਖਿਆ ਨੇ ਸ- ਸਫ਼ਰ ਸ਼ੁਰੂ ਕੀਤਾ ਸੀ, ਜਿਹਦਾ ਮੰਤਵ ਹੈ ਕਿ ਪੰਜਾਬ ਦੇ ਜਿੰਨੀ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਸਕੂ- ਅ, ਸਕੂਲੀ ਸਿੱਖਿਆ ਦਾ ਪੱਧਰ ਅ, ਬਿਹਤਰ ਕਰਨਾ, ਉਹਦੇ ਨਾਲ ਨਾਲ ਜਿਹੜਾ ਯੂਥ ਹੈਗਾ ਉਹਨੂੰ ਕਿਸ ਤਰੀਕੇ ਦੇ ਨਾਲ ਇੱਕ ਲੀਡਰਸ਼ਿਪ ਪ੍ਰੋਗਰਾਮ ਦੇ ਥਰੂ ਉਹਨਾਂ 'ਚ ਲੀਡਰਸ਼ਿਪ ਸਕਿੱਲਸ ਬਿਲਡ ਕਰਨਾ। ਸੋ ਅੱਜ ਦਾ ਪ੍ਰੋਗਰਾਮ ਸੀ ਕਿ ਰੋਪੜ ਦੇ ਵਿੱਚ ਜੋ ਪਿਛਲੇ ਚਾਰ ਸਾਲ ਤੋਂ ਸਕੂਲ ਸਿੱਖਿਆ ਵਿਭਾਗ ਦੇ ਨਾਲ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਜਿਹੜਾ ਕੰਮ ਹੁੰਦਾ ਪਿਆ, ਉਹਨੂੰ ਸੈਲੀਬ੍ਰੇਟ ਕਰਨਾ, ਕੀ ਕੀ ਬਦਲਾਵ ਆ ਪਾਏ ਨੇ, ਪੰਚਾਇਤਾਂ ਨੂੰ ਕਿਵੇਂ ਜੋੜਿਆ ਹੈ, ਸਕੂਲਾਂ ਨੂੰ ਕਿਵੇਂ ਜੋੜਿਆ ਹੈ, ਟੀਚਰਾਂ ਦੇ ਪੜ੍ਹਾਉਣ ਦੇ ਤਰੀਕਿਆਂ 'ਚ ਕਿਵੇਂ ਬਿਹਤਰੀ ਹੋਈ ਹੈ, ਉਹਨਾਂ ਚੀਜ਼ਾਂ ਬਾਰੇ ਗੱਲ ਕਰਨਾ।
ਸੋ ਇਹ ਜਿਹੜਾ ਸਾਰਾ ਕੰਮ ਹੈ, ਪਹਿਲੇ ਦਿਨ ਤੋਂ ਅਸੀਂ ਸਰਕਾਰ ਦੇ ਨਾਲ ਮਿਲ ਕੇ ਕਰਦੇ ਪਏ ਹਾਂ, ਸਰਕਾਰ ਦੀ ਸਪੋਰਟ ਦੇ ਨਾਲ ਕਰਦੇ ਪਏ ਹਾਂ। ਸੋ ਜਿੰਨੀਆਂ ਵੀ ਚਾਹੇ ਇਹ ਮੀਟਿੰਗਸ ਨੇ, ਕਲਸਟਰ ਅਕੈਡਮਿਕ ਮੀਟਿੰਗਸ ਨੇ, ਸਕੂਲ ਮੈਨੇਜਮੈਂਟ ਕਮੇਟੀ ਦੀਆਂ ਨੇ ਜਾਂ ਗ੍ਰਾਮ ਸਿੱਖਿਆ ਸਭਾ ਹੈ, ਜਿੱਥੇ ਪੰਚਾਇਤ ਤੇ ਸਕੂਲ ਇਕੱਠੇ ਆ ਕੇ ਸਕੂਲ ਬਾਰੇ ਗੱਲ ਕਰਦੇ ਨੇ, ਇਹਨਾਂ ਸਾਰਿਆਂ ਦੇ ਵਿੱਚ ਪ੍ਰੋਪਰ ਡੀਓ ਵੱਲੋਂ ਇੰਸਟਰਕਸ਼ਨਸ ਜਾਂਦੀਆਂ ਨੇ। ਉਸ ਤੋਂ ਬਾਅਦ ਉਹਨਾਂ ਵੱਲੋਂ ਇੰਸਟਰਕਸ਼ਨਸ ਤੋਂ ਬਾਅਦ ਪੂਰੀ ਪ੍ਰੈਪਰੇਸ਼ਨ ਦੇ ਵਿੱਚ, ਪੂਰੀ ਮੀਟਿੰਗਸ ਨੂੰ ਹੋਲਡ ਕਰਨ ਦੇ ਵਿੱਚ ਬਲਾਕ, ਕਲਸਟਰ ਤੇ ਸਕੂਲ ਪੱਧਰ ਦੇ ਜਿੰਨੇ ਵੀ ਟੀਚਰ ਨੇ, ਹੈਡ ਟੀਚਰ ਸਾਹਿਬਾਨ ਨੇ, ਸਾਰਿਆਂ ਦਾ ਸਹਿਯੋਗ ਦਿੱਤਾ ਜਾਂਦਾ ਹੈ। ਸੋ ਇਹ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਬਿਲਕੁਲ ਮੁਮਕਿਨ ਨਹੀਂ ਹੈਗਾ। ਸੋ ਅਸੀਂ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਦੀ ਇੰਪਰੂਵਮੈਂਟ ਲਈ ਕੰਮ ਕਰਦੇ ਪਏ ਹਾਂ ਸਰਕਾਰ ਦੇ ਨਾਲ ਰਲ ਕੇ।
ਅ, ਸਾਂਝੀ ਸਿੱਖਿਆ ਅ, ਬਹੁਤ ਅੱਛਾ ਕੰਮ ਕਰ ਰਹੀ ਹੈ ਰੋਪੜ ਜ਼ਿਲ੍ਹੇ ਦੇ ਵਿੱਚ। ਪਿਛਲੇ ਦੋ ਸਾਲ 'ਚ ਇਹਨਾਂ ਦੇ ਵੋਲੰਟੀਅਰਸ ਨੇ ਅ, ਸਕੂਲ ਤੇ ਨਾਲ ਕਮਿਊਨਿਟੀ ਦੋਨਾਂ ਦਾ ਕਨੈਕਟ ਬਣਾਉਣ ਦੇ ਵਿੱਚ ਜਿਹੜਾ ਕੰਮ ਕੀਤਾ ਹੈ, ਬਹੁਤ ਸ਼ਲਾਘਾਯੋਗ ਹੈ ਤੇ ਛੇ ਬੱਚੇ ਇੱਥੋਂ ਦੋ ਸਾਲ ਦਾ ਆਪਣਾ ਪ੍ਰੋਗਰਾਮ ਜਿਹੜਾ ਹੈਗਾ, ਉਹ ਪੂਰਾ ਕਰਕੇ ਜਾ ਰਹੇ। ਮੈਂ ਉਹਨਾਂ ਨੂੰ ਬੈਸਟ ਵਿਸ਼ੇਸ ਕਹਿਣਾ ਚਾਹੂੰਗਾ ਜੀ।
ਇਹ ਐਨ ਜੀ ਓ ਸਾਂਝੀ ਸਿੱਖਿਆ ਨੇ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਸਕੂਲਾਂ ਦੇ ਵਿੱਚ ਆ ਕੇ ਜਿਹੜਾ ਕਮਿਊਨਿਟੀ ਮੋਬਿਲਾਈਜੇਸ਼ਨ ਪ੍ਰੋਗਰਾਮ ਹੈਗਾ, ਉਹਦੇ ਵਿੱਚ ਚਾਰ ਚੰਦ ਲਗਾਏ ਹੈ। ਇਹਨਾਂ ਨੇ ਕਮਿਊਨਿਟੀ ਨੂੰ ਸਕੂਲਾਂ ਦੇ ਨਾਲ ਇੰਨਾ ਜ਼ਿਆਦਾ ਜੋੜਤਾ ਕਿ ਹੁਣ ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰਸ ਤੇ ਆਮ ਪਬਲਿਕ ਸਕੂਲਾਂ ਦੇ ਵਿੱਚ ਆਉਣ ਤੋਂ ਕੋਈ ਝਿਜਕ ਨਹੀਂ ਹੈ ਉਹਨਾਂ ਨੂੰ। ਤੇ ਜਦੋਂ ਅਸੀਂ ਬੱਚਿਆਂ ਦੀਆਂ ਪ੍ਰੋਬਲਮਸ ਮਾਪੇ ਤੇ ਅਧਿਆਪਕ ਬੈਠ ਕੇ ਹੱਲ ਕਰਾਂਗੇ, ਤਾਂ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਆਉਣ ਵਾਲੇ ਸਮੇਂ 'ਚ ਜਿਹੜੀਆਂ ਬੜੀਆਂ ਬਣ ਸਕਦੀਆਂ, ਉਹ ਬਹੁਤ ਚੰਗੇ ਢੰਗ ਦੇ ਨਾਲ ਉਹਨਾਂ ਨੂੰ ਐਡਰੈਸ ਕੀਤਾ ਜਾ ਸਕਦਾ ਹੈ। ਤੇ ਕੁਝ ਬੱਚਿਆਂ ਨੇ ਦੋ ਸਾਲ ਪੂਰੇ ਕਰਕੇ ਉਹ ਹੋਰ ਅ, ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਹੈ। ਉੱਥੇ ਜਾ ਕੇ ਜਿਹੜੀ ਰੋਸ਼ਨੀ ਉਹਨਾਂ ਨੇ ਇੱਥੇ ਪੈਦਾ ਕੀਤੀ ਹੈਗੀ ਹੈ, ਉਹ ਰੋਸ਼ਨੀ ਉੱਥੇ ਵੀ ਜਾ ਕੇ ਪੈਦਾ ਕਰਨਗੇ, and I wish them all the best.
ਹਾਂਜੀ।